ਬ੍ਰਾਜ਼ੀਲ, ਰਸ਼ੀਆ, ਇੰਡੀਆ, ਚਾਈਨਾ ਅਤੇ ਸਾਊਥ ਅਫਰੀਕਾ ਦੇ ਗੁੱਟ BRICS ਦਾ ਇਸ ਵਾਰ ਵਿਸਥਾਰ ਹੋਇਆ ਹੈ। ਰਸ਼ੀਆ ਦੇ ਸ਼ਹਿਰ ਕਜ਼ਾਨ ਵਿੱਚ ਐਤਕੀ ਸਾਲ ਦੀ BRICS Summit ਨੂੰ ਕੀ ਪੱਛਮੀ ਦੇਸ਼ਾਂ ਦੇ ਬਣੇ ਗੁੱਟਾਂ ਦਾ ਜਵਾਬ ਸਮਝਿਆ ਜਾ ਸਕਦਾ ਹੈ? ਭਾਰਤ ਪਾਕਿਸਤਾਨ ਦਰਮਿਆਨ ਚੱਲ ਰਹੇ ਤਣਾਵਾਂ ਦੇ ਬਾਵਜੂਦ ਦੋਵਾਂ ਮੁਲਕਾਂ ਨੇ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਐਗਰੀਮੈਂਟ ਨੂੰ ਅਗਲੇ 5 ਸਾਲ ਲਈ ਮਨਜ਼ੂਰੀ ਦੇ ਦਿੱਤੀ ਹੈ। ਨਵੇਂ ਸਮਝੌਤੇ ਨਾਲ ਸ਼ਰਧਾਲੂਆਂ ਨੂੰ ਕੀ ਫਾਇਦਾ ਹੋਏਗਾ? ਅਮਰੀਕਨ ਰਾਸ਼ਟਰਪਤੀ ਚੋਣਾਂ ਨੂੰ ਰਹਿ ਗਏ ਨੇ 2 ਹਫ਼ਤੇ। ਅਮਰੀਕਾ ਦੇ ਮੌਜੂਦਾ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਅਤੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੇ ਚੁਣਾਵ ਪ੍ਰਚਾਰ ਵਿੱਚ ਤੇਜ਼ੀ ਲਿਆ ਦਿੱਤੀ ਹੈ। ਕਿੱਧਰ ਨੂੰ ਜਾ ਰਹੇ ਹਨ ਰੁਝਾਨ? ਜਦੋਂ G7 ਦੇ ਮੁਲਕਾਂ ਨੇ ਨਵੇਂ ਮੈਂਬਰਾਂ ਨੂੰ ਲੈਣ ਤੋਂ ਨਾ ਕਰ ਦਿੱਤੀ ਤਾਂ 2006 ਵਿੱਚ BRICS ਗੁੱਟ ਹੋਂਦ ਵਿੱਚ ਆਇਆ। ਸੰਨ 2024 ਚ ਹੁਣ ਇਹ 9 ਮੁਲਕਾਂ ਦੇ ਨਾਲ ਇੱਕ ਵੱਡੇ ਗੁੱਟ ਵਜੋਂ ਹੋਂਦ ਵਿੱਚ ਆ ਗਿਆ ਹੈ ਤੇ ਲਗਭਗ 30 ਹੋਰ ਮੁਲਕਾਂ ਨੇ ਇਹਦਾ ਮੈਂਬਰ ਬਣਨ ਲਈ ਐਪਲੀਕੇਸ਼ਨ ਦੇ ਦਿੱਤੀਆਂ ਹਨ। ਰਸ਼ੀਆ ਵਿੱਚ ਹੋਈ ਇਸ ਵਾਰ ਦੀ BRICS Summit ਦੀ ਚਰਚਾ ਦੁਨੀਆ ਭਰ ਵਿੱਚ ਹੋ ਰਹੀ ਹੈ। ਨਾਟੋ ਦੇਸ਼ਾਂ ਦੇ ਨਾਲ-ਨਾਲ ਬਹੁਤ ਸਾਰੇ ਵੈਸਟਰਨ ਮੁਲਕ ਰੂਸ ਨੂੰ ਆਈਸੋਲੇਟ ਕਰਨਾ ਚਾਹੁੰਦੇ ਸਨ, ਲੇਕਿਨ BRICS ਦਾ ਵਿਸਤਾਰ ਹੋ ਗਿਆ ਹੈ। ਲੱਗਦਾ ਨਹੀਂ ਕਿ ਰਸ਼ੀਆ ਅਲੱਗ-ਥਲੱਗ ਪਿਆ ਹੈ।
BRICS शिखर सम्मेलन से जो बड़ी बात निकल के आई वो ये थी कि कैसे एक नॉन western global order बन रहा है, उसमें इन देशों की क्या एक तरफ से भूमिका रहेगी। रूस के लिए बड़ा फोकस यही था कि दुनिया को बताना, वेस्ट को बताना कि वो आइसोलेटेड नहीं है। करीब 20 से ज्यादा बड़े नेता यहाँ आए। बड़ा फोकस था एक्सपेंशन को लेकर, फोकस था ऑल्टरनेट पेमेंट्स मैकेनिज्म को लेकर, उस पर भी बातचीत हुई। पर कहीं ना कहीं फोकस ये था कि कैसे ये सब जो नेता हैं वो एक आम राय बना सकें बड़े मसलों को लेके, पैलेस्टाइन इसराइल का मसला हो या ग्लोबल इन्फ्लेशन का मसला हो या एक तरफ से जो सिचुएशन खराब हो रही है दुनिया में यूएन के रिफॉर्म ना होने की वजह से उसका मसला हो, क्योंकि यूएन रिफॉर्म्स भी एक बड़ा मुद्दा था BRICS के शिखर सम्मेलन में। सिद्धांत सिब्बल, जी न्यूज के लिए कजान से, रशिया।
ਇਸ ਸਾਲ ਇਸ ਗੁੱਟ ਵਿੱਚ ਇਜਿਪਟ, ਇਥੋਪੀਆ, ਈਰਾਨ ਅਤੇ ਯੂਨਾਈਟਿਡ ਅਰਬ ਐਮੀਰਾਤ ਸ਼ਾਮਿਲ ਹੋ ਗਏ ਹਨ। ਇਹਦੇ ਇਲਾਵਾ BRICS ਦੁਨੀਆ ਦੀ ਅਰਥ ਵਿਵਸਥਾ ਵਿੱਚ ਆਪਣੀ ਹੋਂਦ ਨੂੰ ਕਿਸ ਤਰੀਕੇ ਮਜ਼ਬੂਤ ਕਰ ਪਾਉਂਦਾ ਹੈ, ਇਹ ਇੱਕ ਵੱਡਾ ਚੈਲੰਜ ਰਹੇਗਾ। ਸਮਝਿਆ ਜਾਂਦਾ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਅਮਰੀਕਾ ਦੀ ਹੈ ਤੇ ਦੂਜੀ ਚੀਨ ਦੀ, ਔਰ ਭਾਰਤ ਤੀਸਰੀ ਵੱਡੀ ਅਰਥ ਵਿਵਸਥਾ ਬਣਨ ਦੇ ਰਸਤੇ ਦੇ ਉੱਤੇ ਹੈ।
ਰਸ਼ੀਆ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ BRICS ਦੇ ਦੇਸ਼ਾਂ ਨੂੰ ਅਮਰੀਕਾ ਦੇ ਡਾਲਰ ਨੂੰ ਛੱਡ ਕੇ BRICS currency ਨੂੰ ਵਰਤਣ ਲਈ ਅਪੀਲ ਕੀਤੀ ਹੈ ਔਰ ਇੱਥੋਂ ਤੱਕ BRICS currency ਦੀ ਇੱਕ ਫੋਟੋ ਵੀ ਲਾਂਚ ਕੀਤੀ ਗਈ। ਲੇਕਿਨ ਐਕਸਪਰਟਸ ਦਾ ਕਹਿਣਾ ਹੈ ਕਿ BRICS currency ਹਾਲੀ ਦੂਰ ਦਾ ਸੁਪਨਾ ਹੈ ਔਰ ਇਹ ਵੱਖਰੀ ਗੱਲ ਹੈ ਕਿ ਈਰਾਨ ਅਤੇ UAE ਦੇ BRICS ਵਿੱਚ ਸ਼ਾਮਿਲ ਹੋਣ ਤੋਂ ਬਾਅਦ ਦੁਨੀਆ ਦਾ ਲਗਭਗ 40% ਤੇਲ ਦਾ ਵਪਾਰ BRICS ਦੇ ਹਿੱਸੇ ਵਿੱਚ ਆ ਗਿਆ ਹੈ। ਹੁਣ ਇਹ ਸਮਾਂ ਦੱਸੇਗਾ ਕਿ BRICS ਦੇ ਮੁਲਕ ਇਹਨਾਂ ਤੇਲ ਵਪਾਰ ਦਾ ਭੁਗਤਾਨ ਡਾਲਰ ਤੋਂ ਬਿਨਾਂ ਕਰ ਪਾਉਂਦੇ ਹਨ ਕਿ ਨਹੀਂ, ਲੇਕਿਨ ਸਮਝਿਆ ਜਾਂਦਾ ਹੈ ਕਿ BRICS ਗੁੱਟ ਵਿੱਚ ਭਾਰਤ ਦਾ ਕੱਦ ਵਧਿਆ ਹੈ ਔਰ ਇਸ ਵਾਰ BRICS Summit ਵਿੱਚ ਭਾਰਤ ਨੇ BRICS Summit ਦੇ ਦੌਰਾਨ ਰਸ਼ੀਆ, ਚਾਈਨਾ ਔਰ ਈਰਾਨ ਸਮੇਤ ਕਈ ਮੁਲਕਾਂ ਨਾਲ ਬਾਇਲੈਟਰਲ ਮੀਟਿੰਗਸ ਕੀਤੀਆਂ ਸਨ, ਜਿਹਦਾ ਦੁਨੀਆ ਵਿੱਚ ਕਾਫੀ ਚਰਚਾ ਹੋ ਰਹੀ ਹੈ। ਪੁਤਿਨ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਨੇੜਤਾ ਦੀ ਚਰਚਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਹੋਈ। ਇਹਦੇ ਇਲਾਵਾ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬੈਠਕ ਨੂੰ ਸਾਰਥਕ ਬੈਠਕ ਵਜੋਂ ਦੇਖਿਆ ਜਾ ਰਿਹਾ ਹੈ। ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ 5 ਸਾਲ ਬਾਅਦ ਬਾਇਲੈਟਰਲ ਬੈਠਕ ਹੋਈ। ਦੋਵਾਂ ਨੇ ਭਾਰਤ ਚੀਨ ਦੇ ਬਾਰਡਰ ਦੇ ਉੱਤੇ ਤਣਾਅ ਨੂੰ ਘਟਾਉਣ ਲਈ ਕੀਤੇ ਸਮਝੌਤੇ ਦਾ ਸਵਾਗਤ ਕੀਤਾ। ਦੋਵਾਂ ਲੀਡਰਸ ਨੇ ਸਰਹੱਦ ਤੇ ਸ਼ਾਂਤੀ ਬਣਾਏ ਰੱਖਣ ਨੂੰ ਆਪਣੀ ਪ੍ਰਾਇਓਰਟੀ ਦੱਸਿਆ ਔਰ ਆਪਸੀ ਵਿਸ਼ਵਾਸ ਨੂੰ ਆਪਣੇ ਰਿਸ਼ਤਿਆਂ ਦੀ ਬੁਨਿਆਦ ਦੱਸਿਆ।
भारत और चीन के बीच जो रिश्तों में दरार थी, जो तल्खी थी, अब खत्म होती लग रही है। प्रधानमंत्री नरेंद्र मोदी और चीन के राष्ट्रपति शी जिनपिंग के बीच मुलाकात हुई यहाँ कजान में, बड़ी अनाउंसमेंट्स हुई। SR level mechanism को एक्टिवेट करा जा रहा है, जो भारत के NSA Ajit Doval और चीन के फॉरेन मिनिस्टर वैंग यी द्वारा लीड किया जा रहा है। इसके अलावा कैलाश मानसरोवर यात्रा जल्द शुरू करी जा सकती है। वीजा को लेकर जो एक तरफ से स्क्रूटनी थी, रिस्ट्रिक्शंस थी, वो भी जल्द खत्म हो जाएंगी। तो कहीं ना कहीं कजान में जो हुआ वो भारत और चीन के रिश्तों के लिए काफी पॉजिटिव रहा और लग रहा है अब रिश्ते कहीं ना कहीं नॉर्मलसी की तरफ बढ़ रहे हैं। Siddhant Sibal, Zee News, Kazan, Russia.
ਗੌਰਤਲਬ ਹੈ ਕਿ ਸੰਨ 2020 ਵਿੱਚ ਪੂਰਬੀ ਲਦਾਖ ਦੇ ਵਿੱਚ ਦੋਵਾਂ ਮੁਲਕਾਂ ਦੀ ਫੌਜਾਂ ਦੇ ਦਰਮਿਆਨ ਹਿੰਸਕ ਝੜਪ ਹੋਈ ਸੀ, ਜਿਸ ਤੋਂ ਬਾਅਦ ਦੋਵਾਂ ਮੁਲਕਾਂ ਦੇ ਰਿਸ਼ਤਿਆਂ ਵਿੱਚ ਤਣਾਅ ਆ ਗਿਆ ਸੀ। ਤਲਖੀ ਨੂੰ ਦੂਰ ਕਰਨ ਲਈ ਸ਼ੀ ਜਿਨਪਿੰਗ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਸ ਬੈਠਕ ਨੂੰ ਕਾਫੀ ਅਹਿਮ ਸਮਝਿਆ ਜਾ ਰਿਹਾ ਹੈ। ਪੁਤਿਨ ਦੇ ਨਾਲ ਹੋਈ ਬੈਠਕ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਵਾਰ ਫੇਰ ਤੋਂ ਰੂਸ ਅਤੇ ਯੂਕਰੇਨ ਦੇ ਦਰਮਿਆਨ ਚੱਲ ਰਹੀ ਲੜਾਈ ਨੂੰ ਖਤਮ ਕਰਨ ਤੇ ਜ਼ੋਰ ਦਿੱਤਾ ਔਰ ਕਿਹਾ ਕਿ ਇਹਨਾਂ ਸਮੱਸਿਆਵਾਂ ਦਾ ਹੱਲ ਸ਼ਾਂਤੀਪੂਰਵਕ ਤਰੀਕੇ ਨਾਲ ਹੋਣਾ ਚਾਹੀਦਾ ਹੈ ਔਰ ਭਾਰਤ ਇਹਦੇ ਵਿੱਚ ਆਪਣੀ ਭੂਮਿਕਾ ਬਖੂਬੀ ਨਿਭਾਉਣ ਲਈ ਤਿਆਰ ਹੈ।
समस्याओं का समाधान शांतिपूर्ण तरीके से ही होना चाहिए। शांति और स्थिरता की जल्द से जल्द बहाली का हम पूरी तरह समर्थन करते हैं। हमारे सभी प्रयास मानवता को प्रमुखता देते हैं।
आने वाले समय में भी भारत हर संभव सहयोग देने के लिए तैयार है।
ਭਾਰਤ ਨੇ ਕਜ਼ਾਨ ਵਿੱਚ ਆਪਣਾ ਕਾਮਰਸ ਦੂਤਾਵਾਸ ਖੋਲ੍ਹਣ ਦੀ ਘੋਸ਼ਣਾ ਕੀਤੀ ਹੈ, ਜਿਹਦਾ ਪੁਤਿਨ ਨੇ ਸਵਾਗਤ ਕੀਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ ਕਰਦੇ ਹੋਏ ਪੁਤਿਨ ਨੇ ਕਿਹਾ ਕਿ ਭਾਰਤ ਔਰ ਰੂਸ ਦੇ ਵਿੱਚ ਰਿਸ਼ਤੇ ਬਹੁਤ ਮਜ਼ਬੂਤ ਹਨ।
हम रूस और भारत के बीच जो सहयोग चल रहा है, हम वो बहुत महत्वपूर्ण मानते हैं। खासतौर पर ये बात रखते हुए कि भारत और रूस ये BRICS के मूल सदस्य देश है। रूस और भारत के बीच special and privileged strategic partnership है और ये रिश्ते बढ़ते जाते हैं।
BRICS Summit ਦੀ ਸਮਾਪਤੀ ਤੋਂ ਪਹਿਲਾਂ ਇੱਕ ਸਾਂਝਾ ਡਿਕਲੇਰੇਸ਼ਨ ਵੀ ਜਾਰੀ ਕੀਤਾ ਗਿਆ। 2024 ਦੀ BRICS Summit ਨੂੰ western world ਦੇ ਬਣੇ ਹੋਏ ਗੁੱਟਾਂ ਦੇ ਜਵਾਬ ਵਿੱਚ ਦੇਖਿਆ ਜਾ ਰਿਹਾ ਹੈ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੰਟਰਨੈਸ਼ਨਲ ਆਰਗੇਨਾਈਜੇਸ਼ਨਸ ਦੇ ਉੱਤੇ western world ਦਾ ਦਬਦਬਾ ਘਟੇ, ਤਾਂ ਕਿ ਉਹ ਸੰਸਥਾਵਾਂ ਦੁਨੀਆ ਭਰ ਦੇ ਬਾਕੀ ਮੁਲਕਾਂ ਨੂੰ ਵੀ ਫਾਇਦਾ ਦੇ ਸਕਣ। ਭਾਰਤ ਔਰ ਪਾਕਿਸਤਾਨ ਨੇ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਸਮਝੌਤੇ ਨੂੰ ਅਗਲੇ 5 ਸਾਲ ਲਈ ਵਧਾ ਦਿੱਤਾ ਹੈ। ਭਾਰਤ ਔਰ ਪਾਕਿਸਤਾਨ ਨੇ ਸੰਨ 2019 ਨਵੰਬਰ ਵਿੱਚ ਪਾਕਿਸਤਾਨ ਦੇ ਸ਼ਹਿਰ ਨਾਰੋਵਾਲ ਸਥਿਤ ਬਾਬਾ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਕਰਤਾਰਪੁਰ ਕੋਰੀਡੋਰ ਨੂੰ ਖੋਲ੍ਹਿਆ ਸੀ। ਭਾਰਤ ਵਾਲੇ ਪਾਸਿਓਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਪਾਕਿਸਤਾਨ ਵਾਲੇ ਪਾਸਿਓਂ ਪਾਕਿਸਤਾਨ ਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਇਸ ਕੋਰੀਡੋਰ ਦਾ ਉਦਘਾਟਨ ਕੀਤਾ ਸੀ। ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਉਹ ਸਥਾਨ ਹੈ ਜਿੱਥੇ ਬਾਬਾ ਗੁਰੂ ਨਾਨਕ ਨੇ ਆਪਣੇ ਅਖੀਰਲੇ ਲਗਭਗ 17 ਸਾਲ ਬਿਤਾਏ ਸਨ। ਇਸ ਮੁਕੱਦਸ ਸਥਾਨ ਤੇ ਅੱਜ ਇੱਕ ਗੁਰਦੁਆਰਾ ਸਾਹਿਬ ਮੌਜੂਦ ਹੈ ਔਰ ਇਹਦੇ ਨਾਲ ਹੀ ਬਾਬਾ ਨਾਨਕ ਦੀ ਯਾਦ ਵਿੱਚ ਇੱਕ ਮਜ਼ਾਰ ਬਣੀ ਹੋਈ ਹੈ। 24 ਅਕਤੂਬਰ 2019 ਨੂੰ ਡੇਰਾ ਬਾਬਾ ਨਾਨਕ ਅਤੇ ਨਾਰੋਵਾਲ ਦੇ ਬਾਰਡਰ ਦੇ ਉੱਤੇ ਭਾਰਤ ਔਰ ਪਾਕਿਸਤਾਨ ਦੇ ਅਧਿਕਾਰੀਆਂ ਨੇ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਸਮਝੌਤਾ ਸਾਈਨ ਕੀਤਾ ਸੀ। ਉਸ ਸਮਝੌਤੇ ਤਹਿਤ ਇਸ ਰਸਤੇ ਤੋਂ ਭਾਰਤੀ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਵਿਖੇ ਦਰਸ਼ਨਾਂ ਲਈ ਜਾ ਸਕਦੇ ਹਨ। ਉਹਦੇ ਲਈ ਕੁਝ ਸ਼ਰਤਾਂ ਰੱਖੀਆਂ ਗਈਆਂ ਸਨ। ਇੱਕ ਤੇ ਇਹ ਸੀ ਕਿ ਸ਼ਰਧਾਲੂਆਂ ਨੂੰ ਸਵੇਰੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਕਰਨ ਤੋਂ ਬਾਅਦ ਸ਼ਾਮ ਨੂੰ ਭਾਰਤ ਵਾਪਸ ਆਉਣਾ ਹੋਏਗਾ ਔਰ ਜਿਹੜੇ ਸ਼ਰਧਾਲੂ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਵਰਤੋਂ ਕਰਨਾ ਚਾਹੁੰਦੇ ਹਨ, ਉਹਨਾਂ ਤੋਂ ਪਾਕਿਸਤਾਨ 20 ਅਮਰੀਕਨ ਡਾਲਰ ਦੀ ਐਂਟਰੀ ਫੀਸ ਲਏਗਾ। ਹਾਲਾਂਕਿ ਪਾਸਪੋਰਟ ਦੇ ਉੱਤੇ ਕੋਈ ਮੋਹਰ ਤੇ ਨਹੀਂ ਲਗਾਈ ਜਾਂਦੀ, ਲੇਕਿਨ ਪਾਸਪੋਰਟ ਦਾ ਹੋਣਾ ਇੱਕ ਸ਼ਰਤ ਸੀ। ਜਿਸ ਵੇਲੇ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਸਮਝੌਤਾ ਕੀਤਾ ਗਿਆ ਸੀ, ਉਮੀਦ ਸੀ ਕਿ ਇਸ ਕੋਰੀਡੋਰ ਦੇ ਰਸਤੇ ਭਾਰਤ ਤੋਂ ਰੋਜ਼ 5000 ਦੇ ਕਰੀਬ ਸ਼ਰਧਾਲੂ ਆਉਣਗੇ, ਲੇਕਿਨ ਇਸ ਤਰ੍ਹਾਂ ਨਹੀਂ ਹੋਇਆ। ਹੁਣ ਤੱਕ ਦੀ ਅਵੇਲੇਬਲ ਇਨਫੋਰਮੇਸ਼ਨ ਦੇ ਮੁਤਾਬਿਕ ਐਵਰੇਜ 200 ਦੇ ਕਰੀਬ ਸ਼ਰਧਾਲੂ ਰੋਜ਼ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਵਰਤੋਂ ਕਰ ਰਹੇ ਹਨ ਔਰ ਜੋ ਕਿ ਉਮੀਦ ਨਾਲੋਂ ਕਿਤੇ ਜ਼ਿਆਦਾ ਘੱਟ ਹੈ। ਇਸ ਦੇ ਇਲਾਵਾ ਭਾਰਤ ਪਾਕਿਸਤਾਨ ਨੂੰ ਕਈ ਦਫਾ $20 ਐਂਟਰੀ ਫੀਸ ਨੂੰ ਖਤਮ ਕਰਨ ਲਈ ਕਹਿ ਚੁੱਕਾ ਹੈ, ਲੇਕਿਨ ਪਾਕਿਸਤਾਨ ਨੇ ਉਹ ਐਂਟਰੀ ਫੀਸ ਹਾਲੀ ਜਿਉਂ ਦੀ ਤਿਉਂ ਰੱਖੀ ਹੋਈ ਹੈ। ਪਾਸਪੋਰਟ ਦੀ ਵਰਤੋਂ ਤੇ ਵੀ ਕਈ ਵਾਰ ਸਵਾਲ ਚੁੱਕਿਆ ਗਿਆ ਔਰ ਇਹ ਸਮਝਿਆ ਜਾਂਦਾ ਹੈ ਕਿ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਵਿੱਚ ਲੋਕਾਂ ਕੋਲ ਪਾਸਪੋਰਟ ਨਹੀਂ ਹਨ ਔਰ ਉਹ ਚਾਹੁੰਦੇ ਹਨ ਕਿ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਇਸ ਸ਼ਰਤ ਨੂੰ ਖਤਮ ਕਰ ਦਿੱਤਾ ਜਾਣਾ ਚਾਹੀਦਾ ਹੈ। ਫਿਲਹਾਲ ਲਈ ਨਵੇਂ ਕੀਤੇ ਸਮਝੌਤੇ ਵਿੱਚ ਇਹਨਾਂ ਸ਼ਰਤਾਂ ਨੂੰ ਜਿਉਂ ਦਾ ਤਿਉਂ ਬਣਾਈ ਰੱਖਿਆ ਹੋਇਆ ਹੈ, ਲੇਕਿਨ ਸ਼ਰਧਾਲੂਆਂ ਨੂੰ ਇਸ ਗੱਲ ਦਾ ਸਕੂਨ ਹੈ ਕਿ ਭਾਰਤ ਔਰ ਪਾਕਿਸਤਾਨ ਨੇ ਇੱਕ ਵਾਰ ਫੇਰ ਇਸ ਕੋਰੀਡੋਰ ਨੂੰ ਚੱਲਦੇ ਰਹਿਣ ਲਈ ਸਮਝੌਤਾ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਦੀ ਚੋਣਾਂ ਨੂੰ ਲਗਭਗ 2 ਹਫ਼ਤੇ ਦਾ ਸਮਾਂ ਬਾਕੀ ਰਹਿ ਗਿਆ ਹੈ। ਉਪ ਰਾਸ਼ਟਰਪਤੀ ਕਮਲਾ ਹੈਰਿਸ ਅਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਇਸ ਚੁਣਾਵੀ ਜੰਗ ਦੇ ਮੈਦਾਨ ਵਿੱਚ ਆਪਣੇ ਵੋਟਰਾਂ ਨੂੰ ਰੁਝਾਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਨ। ਇਹਨਾਂ ਚੋਣਾਂ ਤੇ ਦੁਨੀਆ ਭਰ ਦੀ ਨਜ਼ਰ ਹੈ। ਚੋਣਾਂ 5 ਨਵੰਬਰ 2024 ਨੂੰ ਹੋਣੀਆਂ ਹਨ ਔਰ ਚੋਣ ਜਿੱਤਣ ਵਾਲਾ ਉਮੀਦਵਾਰ ਅਗਲੇ 4 ਸਾਲ ਲਈ ਚੁਣਿਆ ਜਾਣਾ ਹੈ। ਇਸ ਵੇਲੇ ਅਮਰੀਕਾ ਵਿੱਚ ਡੈਮੋਕ੍ਰੈਟਿਕ ਪਾਰਟੀ ਸੱਤਾ ਵਿੱਚ ਹੈ। ਦੋਵੇਂ ਕੈਂਡੀਡੇਟਸ ਉਹਨਾਂ ਸਟੇਟਸ ਵਿੱਚ ਜ਼ਿਆਦਾ ਜ਼ੋਰ ਲਗਾ ਰਹੇ ਹਨ ਜਿਨ੍ਹਾਂ ਤੋਂ ਰਵਾਇਤੀ ਤੌਰ ਤੇ ਉਹਨਾਂ ਦੀ ਪਾਰਟੀਆਂ ਨੂੰ ਵੋਟਾਂ ਮਿਲਦੀਆਂ ਰਹੀਆਂ ਹਨ। ਕਮਲਾ ਹੈਰਿਸ ਨੇ ਪਿਛਲੇ ਦਿਨਾਂ ਪੈਂਸਿਲਵੇਨੀਆ, ਮਿਸ਼ੀਗਨ ਅਤੇ ਵਿਸਕੌਨਸਿਨ ਸਟੇਟਸ ਦਾ ਦੌਰਾ ਕੀਤਾ। ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਲਡ ਟਰੰਪ ਨੇ ਐਸ਼ਵਿਲ ਅਤੇ ਨਾਰਥ ਕੈਰੋਲੀਨਾ ਦਾ ਦੌਰਾ ਕੀਤਾ। ਅਮਰੀਕਾ ਦੀ ਡੈਮੋਕ੍ਰੈਟਿਕ ਪਾਰਟੀ ਮੁੱਖ ਤੌਰ ਤੇ ਨਾਗਰਿਕ ਅਧਿਕਾਰਾਂ, ਸਮਾਜਿਕ ਸੁਰੱਖਿਆ ਅਤੇ ਜਲਵਾਯੂ ਪਰਿਵਰਤਨ ਦੇ ਮੁੱਦਿਆਂ ਨੂੰ ਲੈ ਕੇ ਲੋਕਾਂ ਤੱਕ ਜਾ ਰਹੀ ਹੈ ਔਰ ਇਹਨਾਂ ਦੇ ਹੱਲ ਨੂੰ ਯਕੀਨੀ ਬਣਾਉਣ ਦਾ ਦਾਅਵਾ ਵੀ ਕਰ ਰਹੀ ਹੈ। ਔਰ ਉਧਰ ਡੋਨਲਡ ਟਰੰਪ ਦੀ ਰਿਪਬਲਿਕਨ ਪਾਰਟੀ ਟੈਕਸ ਘਟਾਉਣ, ਸਰਕਾਰ ਦਾ ਆਕਾਰ ਘਟਾਉਣ, ਬੰਦੂਕ ਰੱਖਣ ਦਾ ਅਧਿਕਾਰ ਦੇਣ ਅਤੇ ਇਮੀਗ੍ਰੇਸ਼ਨ ਦਾ ਵਿਰੋਧ ਕਰਨ ਔਰ ਇਹਦੇ ਨਾਲ-ਨਾਲ ਗਰਭਪਾਤ ਤੇ ਸਖਤ ਪਾਬੰਦੀਆਂ ਲਗਾਉਣ ਦੇ ਹੱਕ ਵਿੱਚ ਹੈ। ਅਮਰੀਕਾ ਦੀ ਅਖਬਾਰ ਦਾ ਵਾਸ਼ਿੰਗਟਨ ਪੋਸਟ ਵੱਲੋਂ ਕੀਤੇ ਗਏ ਇੱਕ ਸਰਵੇ ਦੇ ਮੁਤਾਬਿਕ ਦੋਵਾਂ ਦੇ ਦਰਮਿਆਨ ਬਹੁਤ ਨਜ਼ਦੀਕੀ ਲੜਾਈ ਚੱਲ ਰਹੀ ਹੈ। 5 ਨਵੰਬਰ ਨੂੰ ਵੋਟਾਂ ਪੈਣਗੀਆਂ ਔਰ ਉਮੀਦ ਹੈ ਕਿ ਉਸੇ ਦਿਨ ਰਾਤ ਤੱਕ ਰਿਜ਼ਲਟ ਸਾਹਮਣੇ ਆ ਜਾਣਗੇ। ਦੁਨੀਆਦਾਰੀ 'ਚ ਹੁਣ ਸਮਾਂ ਹੈ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਜਾਣਨ ਦਾ ਜਿਨ੍ਹਾਂ ਨੇ ਦੇਸ਼ ਦੀ ਲੜਾਈ ਵਿੱਚ ਆਪਣਾ ਹਿੱਸਾ ਪਾਇਆ ਸੀ। ਮੈਂ ਗੱਲ ਕਰ ਰਿਹਾ ਹਾਂ ਜਨਰਲ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਦੀ। ਜਨਰਲ ਸ਼ਾਮ ਸਿੰਘ ਅਟਾਰੀਵਾਲਾ 10 ਫਰਵਰੀ 1846 ਨੂੰ ਫਿਰੋਜ਼ਪੁਰ ਦੇ ਜ਼ਿਲ੍ਹੇ ਵਿੱਚ ਸਬਰਾਉਂ ਦੇ ਨੇੜੇ ਸਤਲੁਜ ਦਰਿਆ ਦੇ ਕੰਢੇ ਤੇ ਅੰਗਰੇਜ਼ਾਂ ਨਾਲ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ ਸਨ। ਪੇਸ਼ ਹੈ ਇੱਕ ਰਿਪੋਰਟ।
ਅੱਜ ਅਸੀਂ ਭਾਰਤੀ ਇਤਿਹਾਸ ਦੇ ਇੱਕ ਮਹਾਨ ਯੋਧਾ, ਇੱਕ ਸੱਚੇ ਨਾਇਕ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਦਾ ਜ਼ਿਕਰ ਕਰਨ ਜਾ ਰਹੇ ਹਾਂ। ਮੈਂ ਰਵਿੰਦਰ ਸਿੰਘ ਰੋਬਿਨ ਇਸ ਵੇਲੇ ਭਾਰਤ ਪਾਕ ਸਰਹੱਦ ਤੇ ਸਥਿਤ ਅਟਾਰੀ ਪਿੰਡ ਵਿੱਚ ਹਾਂ ਔਰ ਅਟਾਰੀ ਪਿੰਡ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਦੇ ਸਮਾਰਕ ਤੇ ਹਾਂ। ਸਰਦਾਰ ਸ਼ਾਮ ਸਿੰਘ ਅਟਾਰੀਵਾਲਾ 19ਵੀਂ ਸਦੀ ਦੇ ਇੱਕ ਮਹਾਨ ਯੋਧਾ ਰਹੇ ਹਨ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਬਹੁਤ ਸਾਰੀਆਂ ਐਂਗਲੋ ਸਿੱਖ ਵਾਰ ਵਿੱਚ ਭਾਗ ਲਿਆ, ਭਾਵੇਂ ਉਹ ਪਿਸ਼ਾਵਰ ਦੀ ਜੰਗ ਸੀ, ਭਾਵੇਂ ਮੁਲਤਾਨ ਦੀ ਜਾਂ ਅਟਕ ਦੀ, ਉਹਦੇ ਵਿੱਚ ਉਹਨਾਂ ਦੇ ਕਾਰਨਾਮੇ ਹਾਲੀ ਤੱਕ ਯਾਦ ਕੀਤੇ ਜਾਂਦੇ ਹਨ। ਮਹਾਰਾਜਾ ਰਣਜੀਤ ਸਿੰਘ ਦੀ ਡੈਥ ਤੋਂ ਬਾਅਦ ਵੀ ਉਹ ਮਹਾਰਾਣੀ ਜਿੰਦ ਕੌਰ ਦੇ ਨਾਲ ਉਸ ਰਾਜ ਵਿੱਚ ਵੀ ਆਪਣੀ ਸੇਵਾਵਾਂ ਦਿੰਦੇ ਰਹੇ। ਐਂਗਲੋ ਸਿੱਖ ਵਾਰ ਵਿੱਚ ਉਹਨਾਂ ਦਾ ਨਾਮ ਹਜੇ ਵੀ ਲਿਆ ਜਾਂਦਾ ਹੈ। ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਦੀ ਸਬਰਾਓਂ ਦੀ ਜੰਗ ਵਿੱਚ ਹੋਈ ਸ਼ਹਾਦਤ ਤੋਂ ਬਾਅਦ ਸ਼ਾਮ ਸਿੰਘ ਅਟਾਰੀਵਾਲਾ ਦੀ ਯਾਦ ਵਿੱਚ ਉਹਨਾਂ ਦੇ ਪੈਤਰਿਕ ਪਿੰਡ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀ, ਉੱਥੇ ਉਹਨਾਂ ਦਾ ਸਮਾਰਕ ਬਣਾਇਆ ਗਿਆ। ਅੱਜ ਉੱਥੇ ਇੱਕ ਮਿਊਜ਼ੀਅਮ ਹੈ, ਜਿਹਦੇ ਵਿੱਚ ਉਹਨਾਂ ਦੇ ਬਾਰੇ, ਉਹਨਾਂ ਦੀਆਂ ਜਿਹੜੀਆਂ ਲੜਾਈਆਂ ਜਿਹੜੇ ਵਿੱਚ ਉਹਨਾਂ ਨੇ ਜਿੱਤਾਂ ਹਾਸਿਲ ਕੀਤੀਆਂ, ਜਿਨ੍ਹਾਂ ਵਿੱਚ ਉਹਨਾਂ ਨੇ ਭਾਗ ਲਿਆ, ਉਹਦੇ ਬਾਰੇ ਜ਼ਿਕਰ ਹੈ। ਪਿਕਚਰਸ ਨੇ ਉਹਨਾਂ ਦੇ ਪਰਿਵਾਰ ਦੀਆਂ, ਉਹਨਾਂ ਦੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਕਿਸ ਤਰ੍ਹਾਂ ਦੇ ਸੰਬੰਧ ਸੀ, ਪਰਿਵਾਰਕ ਸਨ, ਉਹਦੇ ਬਾਰੇ ਸਾਰੀ ਡਿਪਿਕਸ਼ਨ ਇੱਥੇ ਇੱਕ ਮਿਊਜ਼ੀਅਮ 'ਚ ਦਿੱਤੀ ਗਈ ਹੈ। ਇਹਦੇ ਇਲਾਵਾ ਇੱਥੇ ਗੁਰਦੁਆਰਾ ਸਾਹਿਬਾਨ ਬਣੇ ਹੋਏ ਨੇ ਔਰ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵੇਲੇ ਉਹਨਾਂ ਦੀ ਯਾਦ ਵਿੱਚ ਜਿਹੜੀ ਭਾਰਤੀ ਫੌਜ ਨੇ ਇੱਕ ਟੈਂਕ ਦਿੱਤਾ ਸੀ, ਉਹ ਇੱਥੇ ਲਗਾਇਆ ਗਿਆ ਹੈ। ਤੋਪਾਂ ਲਗਾਈਆਂ ਗਈਆਂ ਔਰ ਬਹੁਤ ਸੋਹਣਾ ਲੈਂਡਸਕੇਪ ਕੀਤਾ ਗਿਆ ਹੈ। ਇੱਥੇ ਸਾਲ ਵਿੱਚ ਇੱਕ ਵਾਰੀ ਬਹੁਤ ਵੱਡਾ ਸਮਾਗਮ ਵੀ ਕੀਤਾ ਜਾਂਦਾ ਹੈ, ਜਿਹਦੇ ਵਿੱਚ ਸ਼ਾਮ ਸਿੰਘ ਅਟਾਰੀਵਾਲਾ ਦੇ ਬਹਾਦਰੀ ਦੇ ਕਿੱਸੇ ਕਹਾਣੀਆਂ ਨੂੰ ਯਾਦ ਕੀਤਾ ਜਾਂਦਾ ਹੈ ਔਰ ਨਵੀਂ ਪੀੜ੍ਹੀ ਨੂੰ ਉਹਨਾਂ ਦੇ ਬਾਰੇ ਦੱਸਿਆ ਜਾਂਦਾ ਹੈ। ਜਦੋਂ ਵੀ ਤੁਸੀਂ ਭਾਰਤ ਪਾਕ ਸੀਮਾ ਤੇ ਸਥਿਤ ਅਟਾਰੀ ਪਿੰਡ ਵੱਲ ਆਉਂਦੇ ਹੋ ਤੇ ਸ਼ਾਮ ਸਿੰਘ ਅਟਾਰੀਵਾਲਾ ਦੇ ਸਮਾਰਕ ਤੇ ਜ਼ਰੂਰ ਆਓ ਔਰ ਆਪਣੀ ਨਵੀਂ ਜਨਰੇਸ਼ਨ ਨੂੰ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਔਰ ਉਹਨਾਂ ਦੇ ਨਾਲ ਜਿਹੜੇ ਯੋਧਾ, ਉਹਨਾਂ ਨੇ ਜਿਸ ਤਰੀਕੇ ਐਂਗਲੋ ਸਿੱਖ ਵਾਰ ਵਿੱਚ ਹਿੱਸਾ ਲਿਆ ਔਰ ਇਤਿਹਾਸ ਵਿੱਚ ਆਪਣਾ ਨਾਮ ਕਮਾਇਆ, ਉਹਨਾਂ ਦੇ ਬਾਰੇ ਜ਼ਰੂਰ ਦੱਸੋ।
ਦੁਨੀਆਦਾਰੀ ਦੇ ਐਪੀਸੋਡ ਵਿੱਚ ਹੁਣ ਤੱਕ ਇੰਨਾ ਹੀ। ਅਗਲੇ ਹਫਤੇ ਦੁਨੀਆ ਭਰ ਵਿੱਚ ਹੋਈਆਂ ਕੁਝ ਖਾਸ ਸਰਗਰਮੀਆਂ ਤੇ ਚਰਚਾ ਕਰਨ ਲਈ ਮੈਂ ਫੇਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦੁਨੀਆ ਭਰ ਦੀਆਂ ਖਬਰਾਂ ਨੂੰ ਦੇਖਣ ਔਰ ਜਾਣਨ ਲਈ ਵੇਖਦੇ ਰਹੋ Zee Punjab Haryana Himachal.